ਕੱਲੇ ਕੱਲੇ ਜਾ ਕੇ ਮੂਹਰੇ ਬੂਟਿਆਂ ਦੀ। ਇੱਥੋਂ ਹਾਂ ਹਾਂ।
ਰੁੱਖ ਲਗਾਓ, ਧਰਤੀ ਬਚਾਓ। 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 ਕੇਬਲ ਟਰਸਟ ਇਸ ਮੰਚ ਤੇ ਜੁੜ ਬੈਠੇ ਸਮੂਹ ਸਨਮਾਨਜਨਕ ਸ਼ਖਸੀਅਤਾਂ, ਸਾਡੇ ਅੰਕਲ ਜੀ ਮਦਨ ਲਾਲ ਸ਼ਾਹੀ ਜੀ, ਸੀ ਐਸ ਕੇ ਭੱਲਾ ਜੀ, ਰਾਜ ਮੈਨਰੋ ਜੀ, ਉਹਨਾਂ ਦੇ ਨਾਲ ਨਾਲ ਪੁਰੀ ਸਾਹਿਬ ਜੀ, ਪਿੱਛੇ ਬੀਬੀਆਂ ਬੈਠੀਆਂ ਨੇ, ਸਾਰਿਆਂ ਨੂੰ ਗੱਜ ਕੇ ਫਤਿਹ ਬੁਲਾਉਂਦਾ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸਾਡੇ ਵੀਰ ਗੁਰਜੰਟ ਸਿੰਘ ਜੀ ਦਾ, ਉਹਨਾਂ ਦੇ ਨਾਲ ਨਾਲ ਪੰਜਾਬ ਖੱਤਰੀ ਚੇਤਨਾ ਮੰਚ ਦਾ, ਜਿਨ੍ਹਾਂ ਨੇ ਭਾਈ ਘਨ੍ਹਈਆ ਜੀ ਸੇਵਾ ਸੋਸਾਇਟੀ ਨੂੰ ਮਾਣ ਬਖਸ਼ਿਆ। ਅੱਜ ਦੇ ਇਸ ਸ਼ੁਭ ਮੌਕੇ ਤੇ ਜਦੋਂ ਰਾਸ਼ਨ ਵੰਡ ਕੀਤਾ ਜਾਣਾ ਹੈ, ਟਰਾਈਸਾਈਕਲ ਵੰਡ ਕੀਤੇ ਜਾਣੇ ਨੇ, ਤਾਂ ਵੀਰ ਗੁਰਜੰਟ ਜੀ ਦਾ ਫੋਨ ਆਇਆ ਵੀ ਤੁਸੀਂ ਰੁੱਖ ਪ੍ਰੋਵਾਈਡ ਕਰਵਾਓ। ਪਿੱਛੇ ਤੁਸੀਂ ਦੇਖ ਸਕਦੇ ਹੋ ਕੁਝ ਫੁੱਲਦਾਰ ਬੂਟੇ ਰੱਖੇ ਗਏ ਨੇ, ਗਿਣਤੀ ਜਿਹਨਾਂ ਦੀ ਇਕਵੰਜਾ, ਕਿਉਂਕਿ ਸ਼ੁਭ ਕਾਰਜ ਨੇ ਜਿਹੜੇ ਉਹ ਇਕਵੰਜਾ, ਇਕੱਤੀ, ਇੱਕ ਸੌ ਇੱਕ ਇਸ ਤਰ੍ਹਾਂ ਸਟਾਰਟ ਹੁੰਦੇ ਨੇ। ਧੰਨਵਾਦ ਕਰਦੇ ਹਾਂ ਸੀ ਐਸ ਕੇ ਭੱਲਾ ਜੀ ਦੇ। ਅਸੀਂ ਬਹੁਤ ਛੋਟੇ ਇਹਨਾਂ ਤੋਂ, ਸਾਨੂੰ ਮਾਣ ਬਖਸ਼ਿਆ। ਭਾਈ ਘਨ੍ਹਈਆ ਜੀ ਸੇਵਾ ਸੋਸਾਇਟੀ ਬਾਰੇ, ਭਾਈ ਘਨ੍ਹਈਆ ਜੀ ਸੇਵਾ ਸੋਸਾਇਟੀ ਇਹਨਾਂ ਦੇ ਹੀ ਨਕਸ਼ੇ ਕਦਮ ਤੇ ਚੱਲਦੇ ਹੋਏ।
ਸਾਰੇ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਨਾਲ ਵੀਰ ਜੀ ਹਾਜ਼ਰ ਨੇ ਜਿਹੜੇ ਖੰਨੇ ਸ਼ਹਿਰ ਤੋਂ ਆ। ਇਹਨਾਂ ਨੇ ਚੌਦਾਂ ਤਰੀਕ ਨੂੰ, ਚੌਦਾਂ ਜੁਲਾਈ ਦੇ ਦਿਨ ਅ, ਤਕਰੀਬਨ ਪੰਜਾਬ ਸਰਕਾਰ ਵੱਲੋਂ ਵੀ ਅ, ਜਿਹੜੀਆਂ ਹਦਾਇਤਾਂ ਨੇ ਵੀ ਪ- ਪਿੰਡਾਂ ਦੇ ਵਿੱਚ ਸਾਰਿਆਂ ਦੇ ਬੂਟੇ ਲਾਏ ਜਾਣ। ਵੀਰ ਜੀ ਸਾਡੇ ਨਾਲ ਹਾਜ਼ਰ ਆ। ਵੀਰ ਜੀ, ਚੰਨੇ ਤੁਹਾਡਾ ਸਵਾਗਤ ਹੈ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਤਿਕਾਰ, ਜੀ ਆਇਆਂ ਆਖਦੇ ਹਾਂ। ਤੁਸੀਂ ਕਵਰੇਜ ਕਰਨ ਲਈ ਆਏ ਹੋ। ਤੁਹਾਡੇ ਮਾਧਿਅਮ ਰਾਹੀਂ ਅਸੀਂ ਜਿੰਨੇ ਵੀ ਪਿੰਡਾਂ ਦੇ ਨੌਜਵਾਨ ਨੇ, ਸ਼ਹਿਰ ਵਾਸੀ ਨੇ ਸਾਡੇ, ਇੱਕ ਬੇਨਤੀ ਕਰ ਰਹੇ ਹਾਂ, ਆਓ ਆਪਾਂ ਰੁੱਖ ਲਗਾ ਕੇ ਸਾਡੀ ਧਰਤੀ ਮਾਂ ਨੂੰ ਬਚਾਈਏ, ਪਾਣੀ ਦੇ ਪੱਧਰ ਨੂੰ ਉੱਚਾ ਚੱਕੀਏ। ਇਸੇ ਉਪਰਾਲੇ ਦੇ ਤਹਿਤ ਰੁੱਖ ਲਗਾਓ ਧਰਤੀ ਬਚਾਓ ਮੁਹਿੰਮ ਭਾਈ ਘਨ੍ਹਈਆ ਜੀ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਚਲਾਈ ਜਾਂਦੀ ਹੈ, ਜਿਸ ਦੇ ਵਿੱਚ ਭਾਈ ਘਨ੍ਹਈਆ ਜੀ ਸੇਵਾ ਸੁਸਾਇਟੀ ਖੰਨਾ ਵੱਲੋਂ ਦਸ ਹਜ਼ਾਰ ਬੂਟਿਆਂ ਨੂੰ ਲਗਾ ਕੇ ਉਹਨਾਂ ਦੀ ਸੇਵਾ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਹੁਣ ਜਿਹੜਾ ਚੌਦਾਂ ਜੁਲਾਈ ਦਾ ਪ੍ਰੋਗਰਾਮ ਹੈ, ਉਸ ਦੇ ਵਿੱਚ ਸੰਭਵ ਫਾਊਂਡੇਸ਼ਨ ਲੁਧਿਆਣਾ ਵੱਲੋਂ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਚੌਦਾਂ ਜੁਲਾਈ ਨੂੰ ਇੱਕ ਘੰਟੇ ਦੇ ਵਿੱਚ ਸਮਾਂ ਰੱਖਿਆ ਗਿਆ ਅੱਠ ਤੋਂ ਨੌਂ ਵਜੇ ਦਾ। ਅੱਠ ਨੌਂ ਨੌਂ ਵਜੇ ਦੇ ਸਮੇਂ ਦੇ ਵਿੱਚ ਇੱਕ ਘੰਟੇ ਦੇ ਵਿੱਚ ਇੱਕ ਲੱਖ ਬੂਟਾ ਲਗਾਇਆ ਜਾਣਾ, ਜਿਸ ਦੇ ਵਿੱਚ ਭਾਈ ਘਨ੍ਹਈਆ ਜੀ ਸੇਵਾ ਸੋਸਾਇਟੀ ਸ਼ਿਰਕਤ ਕਰ ਰਹੀ ਹੈ, ਹਾਜ਼ਰੀ ਲਗਵਾ ਰਹੀ ਹੈ। ਸਾਡੇ ਵੱਲੋਂ ਜਿਹੜੇ ਬੂਟੇ ਲਗਾਏ ਜਾਣੇ ਨੇ, ਖੰਨਾ ਸ਼ਹਿਰ ਦੇ ਬਿਲਕੁਲ ਨਾਲ ਲੱਗਦੇ ਪਿੰਡ ਰਤਨਹੇੜੀ ਰੋਡ ਵੱਲੋਂ ਜਦੋਂ ਆਪਾਂ ਜਾਂਦੇ ਹਾਂ ਤਾਂ ਬੂਥਗੜ੍ਹ ਸਾਹਿਬ, ਬੂਥਗੜ੍ਹ ਦੇ ਨਾਲ ਹੀ ਜੋ ਉੱਥੇ ਦਾ ਇੱਕ ਸਤਸੰਗ ਭਵਨ ਹੈ, ਉਹਦੇ ਅੱਗੋਂ ਅਸੀਂ ਸਟਾਰਟ ਕਰਨੀ ਹੈ ਮੁਹਿੰਮ, ਜਿਸ ਦੇ ਵਿੱਚ ਸਾਡੇ ਸ਼ਹਿਰ ਦੇ ਸਾਰੇ ਪਤਵੰਤੇ ਸੱਜਣ ਵੀ ਪਹੁੰਚ ਰਹੇ ਨੇ, ਉਸ ਦੇ ਨਾਲ ਨਾਲ ਨੌਜਵਾਨ ਪਿੰਡ ਵਾਸੀ ਵੀ ਪਹੁੰਚ ਰਹੇ ਨੇ ਜੋ ਲਾਗਲੇ ਪਿੰਡਾਂ ਦੇ ਨੇ। ਉਸ ਦੇ ਵਿੱਚ ਅਸੀਂ ਆਪ ਜੀ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਪਹੁੰਚੋ ਤਾਂ ਜੋ ਆਪਾਂ ਆਪਣੇ ਪੰਜਾਬ ਨੂੰ ਹਰਾ ਭਰਾ ਬਣਾਈਏ। ਚੌਦਾਂ ਜੁਲਾਈ ਦਿਨ ਐਤਵਾਰ ਅੱਠ ਤੋਂ ਨੌਂ ਵਜੇ ਦਾ ਸਮਾਂ ਰੱਖਿਆ ਗਿਆ। ਅੱਜ ਦੇ ਦਿਨ ਅਸੀਂ ਉੱਥੇ ਸਾਰੀ ਤਿਆਰੀ ਮੁਕੰਮਲ ਕਰ ਲਈ ਹੈ। ਗਿਆਰਾਂ ਸੌ ਦੇ ਕਰੀਬ ਉੱਥੇ ਰੁੱਖ ਲਗਾਇਆ ਜਾਣਾ, ਜਿਹੜਾ ਉਹ ਇੱਕ ਲੱਖ ਰੁੱਖ ਦੇ ਵਿੱਚ ਕਾਊਂਟ ਹੋਣਾ। ਸੋ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Gds Punjab news ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ।